ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਪਿੰਡ ਬਰਾਸ ਵਿਖੇ ਗਹਿਣੇ ਤੇ ਨਕਦੀ ਦੀ ਹੋਈ ਚੋਰੀ। ਪਿੰਡ ਬਰਾਸ ਵਿਖੇ ਚੋਰਾਂ ਵੱਲੋਂ ਇੱਕ ਘਰ 'ਚੋਂ ਰੱਖੀ 22,000 ਰੁਪਏ ਦੀ ਨਕਦੀ ਅਤੇ ਕਰੀਬ 6 ਤੋਲੇ ਸੋਨੇ ਦੇ ਗਹਿਣੇ ਚੋਰੀ ਕਰ ਲੈ ਜਾਣ ਦਾ ਸਮਾਚਾਰ ਸਾਹਮਣੇ ਆਇਆ ਹੈ। ਦਵਿੰਦਰ ਸਿੰਘ ਵਾਸੀ ਪਿੰਡ ਬਰਾਸ ਨੇ ਦੱਸਿਆ ਕਿ ਪਿੰਡ 'ਚ ਲੱਗੇ ਸੀਸੀਟੀਵੀ ਕੈਮਰਿਆਂ ਦੀ ਫੁਟੇਜ ਦੇਖਣ ਤੇ ਪਤਾ ਲੱਗਾ ਕਿ ਦੋ ਸ਼ੱਕੀ ਵਿਅਕਤੀ ਘਰ ਦੇ ਅੰਦਰ ਦਾਖਲ ਹੋਏ, ਜਿਨ੍ਹਾਂ ਨੇ ਚੋਰੀ ਨੂੰ ਅੰਜਾਮ ਦਿੱਤਾ ਹੋ ਸਕਦਾ ਹੈ। ਇਸ ਸਬੰਧੀ ਥਾਣਾ ਬਡਾਲੀ ਆਲਾ ਸਿੰਘ ਦੀ ਪੁਲਿਸ ਵੱਲੋਂ ਨਾਮਾਲੂਮ ਵਿਅਕਤੀਆਂ ਵਿਰੁੱਧ ਮੁਕੱਦਮਾ ਦਰਜ ਕਰਕੇ ਮਾਮਲੇ ਦੀ ਤਫ਼ਤੀਸ਼ ਕੀਤੀ ਜਾ ਰਹੀ ਹੈ। Bureau report, Prime Today, Sri Fatehgarh Sahib.
ਤੇ ਅਸੀਂ ਤਾਂ ਸਵੇਰੇ ਸਾਜਰੇ ਕੰਮ ਤੇ ਲੰਘ ਗਏ ਸੀਗੇ ਜੀ। ਬਾਅਦ 'ਚ ਫਿਰ ਮੰਮੀ ਨੇ ਦਵਾਈ ਲੈਣ ਗਏ ਸੀ ਖੇੜੇ ਆਪਣੇ, ਤੇ ਉੱਥੇ ਰਿਪੋਰਟਾਂ ਥੋੜ੍ਹੀ ਜਿਹੀ ਲੇਟ ਹੋ ਗਈਆਂ ਤੇ ਇਸ ਕਰਕੇ ਬੱਸ ਜਿਹੜੀ 1:15 ਵਜੇ ਆਉਂਦੀ ਆਪਣੇ ਸਰਹੰਦ ਵਾਲੀ ਇੱਥੇ ਬਰਾਸ, ਉਹਦੇ ਕਰਕੇ ਥੋੜ੍ਹਾ ਲੇਟ ਹੋ ਗਏ ਸੀਗੇ। ਤੇ ਉਹ 4:15 ਵਜੇ ਬੱਸ ਆਈ। ਉਹਦੇ ਬਾਅਦ ਫਿਰ ਮੰਮੀ ਨੇ ਪਹੁੰਚੋ ਤੇ ਫਿਰ ਮੈਨੂੰ ਫੋਨ ਕੀਤਾ ਨਾਲ ਦੇ, ਬਾਅਦ 'ਚ ਮੰਮੀ ਨਾਲ ਆ ਗਏ ਸੀ ਇਹਨਾਂ ਕੋਲ। ਤੇ ਅਸੀਂ ਆਪਣਾ ਦੇਖਿਆ, ਕੁੰਡਾ ਦੇਖਿਆ ਖੋਲ੍ਹ ਕੇ, ਖੁੱਲ੍ਹੇ ਹੋਏ ਸੀਗੇ। ਅੰਦਰ ਆ ਕੇ ਦੇਖਿਆ ਪੇਟੀਆਂ, ਬੈੱਡ ਬੁੱਡ, ਆਪਣਾ ਆਹ ਅਲਮਾਰੀਆਂ ਤੇ ਲੋਕਰ ਤੋੜੇ ਹੋਏ ਸਾਰੇ, ਜਿਹੜੇ ਆਪਣੇ ਅਲਮਾਰੀ 'ਚ ਰਜਾਈਆਂ ਸਾਰੀਆਂ ਬਾਹਰ, ਕੱਪੜੇ ਕੁੱਪੜੇ ਸਾਰਾ ਇੱਥੇ ਗਾਹ ਪਾਇਆ ਹੋਇਆ ਸੀਗਾ ਜੀ। ਬਾਕੀ ਦੇਖਿਆ ਬਾਅਦ 'ਚ ਮੌਕੇ 'ਤੇ ਜੋ ਵੀ ਸਮਾਨ ਸੀਗਾ, 22,000 ਤਾਂ ਉੱਦਣ ਕੈਸ਼ ਲਿਆਂਦਾ ਸੀਗਾ, ਠੀਕ ਹੈ ਜੀ। ਤੇ ਉਹ ਸਾਰਾ ਕੈਸ਼ ਚੱਕਿਆ ਗਿਆ ਸੀਗਾ, ਗਹਿਣੇ ਸੀਗੇ, ਉਹ ਸਾਰੇ ਉਹਨਾਂ ਨੇ ਨਾਲ ਹੀ ਸਾਰਾ ਕੁਛ ਲੈ ਗਏ ਨੇ। ਦਿਨ ਦੀ ਘਟਨਾ ਸਾਡੇ ਪਹਿਲਾਂ ਦੁਪਹਿਰ ਦੇ ਆਪਣਾ ਗਿਆ 11:30 ਵਜੇ ਆਏ ਸੀਗੇ। ਉਹ ਤੋਂ ਬਾਅਦ ਫਿਰ ਮੌਕਾ ਦੇਖ ਕੇ ਉਹ 1:10 ਤੋਂ ਪੱਪੂ ਦੁਕਾਨ ਤੋਂ ਲੰਘੇ ਸੀਗੇ। ਪੱਪੂ ਦੁਕਾਨ ਤੋਂ ਬਾਅਦ ਫਿਰ ਇੱਥੇ ਸਾਡੇ 1:35 ਤੇ ਇੱਥੇ ਘਰ ਵੜੇ ਸੀਗੇ। ਉਹ ਤੋਂ ਬਾਅਦ 10 ਮਿੰਟ ਲਾਏ, 10 ਮਿੰਟ ਕੰਮ ਕਰਕੇ ਆਪਣਾ ਨਿਕਲ ਗਏ ਇੱਥੋਂ। ਤਾਂ ਆਪਣਾ ਆਹ ਚੱਕੀ ਕੋਲ 10:42 ਤੇ ਉੱਥੇ ਟਾਈਮ ਤੱਕ ਕੀਤਾ, 42 ਤੋਂ ਉੱਥੇ ਪਹੁੰਚ ਗਏ ਸੀਗੇ। ਦੋ ਬੰਦੇ ਸੀਗੇ ਤੇ ਮੋਟਰਸਾਈਕਲ ਦਾ ਨੰਬਰ ਜਿਹੜਾ ਸੀਗਾ ਉਹ ਦੇਖਿਆ, ਚੈੱਕ ਕੀਤਾ, ਉਹ ਫੇਕ ਨੰਬਰ ਨਿਕਲਿਆ। ਮੰਗ ਤਾਂ ਉਹੀ ਹੈ ਕਿ ਕਿੰਨਾ ਨੁਕਸਾਨ ਹੋ ਗਿਆ ਤੁਹਾਨੂੰ ਆਪ ਦੇਖ ਲਓ। ਨੁਕਸਾਨ 22,000 ਰੁਪਏ ਕੈਸ਼ ਤੇ ਦਿਹਾੜੀ ਬੰਦਾ ਕੀ ਕਰ ਸਕਦਾ ਜੀ? ਹੁਣ ਤਾਂ ਤੁਸੀਂ ਆਪ
ਕੋਈ ਗਹਿਣੇ ਵਗੈਰਾ ਵੀ ਤੁਹਾਡੇ ਚੱਕੇ ਗਏ?
ਗਹਿਣੇ ਸੀਗੇ 6, 6.5 ਤੋਲੇ ਸੀਗੇ।